ਅਮਰitsar ਦੇ ਚੱਕੀ ਵਾਲੀ ਗਲੀ ਨੰਬਰ 2 ਵਿੱਚ ਉਸ ਸਮੇਂ ਦਹਿਸ਼ਤ ਫੈਲ ਗਈ ਜਦੋਂ 22 ਸਾਲਾਂ ਅਜੇਪਾਲ ਨੂੰ ਤਿੰਨ ਅਣਪਛਾਤੇ ਲੋਕਾਂ ਵੱਲੋਂ ਕਰਪਾਨਾ ਨਾਲ ਬੇਰਹਮੀ ਨਾਲ ਮਾਰ ਦਿੱਤਾ ਗਿਆ ਮ੍ਰਿਤਕ ਦੇ ਪਰਿਵਾਰ ਮੁਤਾਬਕ ਇਹ ਘਟਨਾ ਪਿਆਰ ਅਤੇ ਰਿਸ਼ਤੇਦਾਰੀ ਦੇ ਝਗੜੇ ਵੱਦੋਂ ਉਭਰੀ ਜਿਸ ਕਰ ਉਸ ਨੂੰ ਆਪਣੀ ਜਾਨ ਗਵਾਣੀ ਪਈ ਇਸ ਮੌਕੇ ਗੱਲਬਾਤ ਕਰਦੇ ਆ ਪਰਿਵਾਰਿਕ ਮੈਂਬਰਾਂ ਨੇ ਕੀ ਆਖਿਆ ਤੁਹਾਨੂੰ ਉਹਨਾਂ ਦੀ ਗੱਲਬਾਤ ਵੀ ਸੁਣਾਉਂਦੇ ਹਾਂ ਅਤੇ ਮੌਕੇ ਤੇ ਪੁੱਛੇ ਪੁਲਿਸ ਅਧਿਕਾਰੀ ਨੇ ਕੀ ਆਖਿਆ ਉਹਨਾਂ ਦੀ ਵੀ ਗੱਲਬਾਤ ਤੁਹਾਨੂੰ ਸੁਣਾਉਂਦੇ ਹਾਂ ਕਿ ਕਿਥੋਂ ਰਣ ਕਿਥੋਂ ਆਹੀ ਇੱਥੋਂ ਦੇ ਰਹਿਣ ਵਾਲੇ ਆ ਚੱਕੀ ਵਾਲੀ ਗਲੀ ਚ ਦੋ ਨੰਬਰ ਗਲੀ ਆ ਕੀ ਨਾਮ ਲਾਲੀ ਕੌਂਸਲ ਦੇ ਘਰ ਦੇ ਸਾਹਮਣੇ ਕੀ ਨਾਮ ਤੁਹਾਡਾ ਮੇਰਾ ਨਾਮ ਪ੍ਰੀਤ ਕੋਮਲ ਪ੍ਰੀਤ ਹਾਂਜੀ ਮੇਰੇ ਘਰ ਵਾਲੀ ਦੀ ਤਰ੍ਹਾਂ ਕਰਪਾਨਾ ਨਾਲ ਮਾਰਤਾ ਨਿਹੰਗਾਂ ਦੇ ਨਾਲ ਸਾਨੂੰ ਸਾਫ ਚਾਹੀਦਾ ਵਾ ਅੱਛਾ ਹਾਂਜੀ ਕੀ ਗੱਲਬਾਤ ਕੋਈ ਦੁਸ਼ਮਣੀ ਸੀ ਦੁਸ਼ਮਣੀ ਨਹੀਂ ਮੇਰੀ ਜਿਹੜੀ ਘਰ ਜਿਹੜੀ ਮੇਰੀ ਨਣਾ ਨਹੀਂ ਹੈ ਨਾ ਉਹਦੇ ਜਿਹੜਾ ਘਰ ਵਾਲਾ ਹੈ ਨਾ ਉਹਦੀ ਆ ਕੇ ਕੁੜੀ ਦੇ ਨਾਲ ਚੱਕਰ ਚੱਲਦਾ ਹੀ ਅਸੀਂ ਉਹਨੂੰ ਵੇਖਣਗੇ ਤੇ ਉਹਨਾਂ ਨੇ ਗਾੜੀਆਂ ਸਾਡੇ ਮੇਰੇ ਘਰ ਵਾਲੇ ਦੇ ਕਿਰਪਾਨਾਂ ਮਾਰੀਆਂ ਮੇਰੀ ਮੰਮੀ ਨੂੰ ਕੁੱਟਿਆ ਮੇਰੀ ਨਾਨਣ ਨੂੰ ਕੁੱਟਿਆ ਸਾਰਿਆਂ ਨੂੰ ਕੁੱਟਿਆ ਤੇ ਮੈਂ ਸਿਰਫ ਮੇਰੇ ਘਰ ਵਾਲਾ ਭੱਜ ਲੱਗਾ ਆਪਣੀ ਜਾਨ ਬਚਾ ਕੇ ਮੰਮੀ ਕਹਿੰਦੇ ਤੂੰ ਥਾਣੇ ਜਾ ਜਲਦੀ ਜਾ ਜੇ ਤੇ ਹੌਂ ਲੱਗਾ ਤੇ ਉਹਨਾਂ ਨੇ ਮਗਰੋਂ ਦੀ ਕਿਰਪਾਨ ਦੇ ਨਾਲ ਹੀ ਧੌਣ ਲਾਤੀ ਤਾਂ ਹੁਣ ਕੀ ਕੀਤਾ ਜਾਵੇ ਸਰ ਦੱਸੋ ਮੇਰੀ ਕਿੰਨੀ ਉਮਰ ਸੀ ਤੁਹਾਡੇ ਘਰ ਵਾਲੇ ਦੀ ਮੈਨੂੰ ਨਹੀਂ ਪਤਾ ਸਰ ਕਿੰਨੀ ਉਮਰ ਸੀ ਹਾਂਜੀ ਤੇ ਕੋਈ ਬੱਚਾ ਪੁੱਛਾਗਾ ਨਹੀਂ ਹੁਣ ਵੱਲਾ ਵਾ ਹਾਂਜੀ ਤੇ ਕਿੰਨੀ ਦੇਰ ਹੋਈ ਤੁਹਾਡੀ ਮੈਰਿਜ ਨੂੰ ਮੇਰੇ ਥੋੜੇ ਥੋੜੀ ਡੇਰੀ ਹੋਈ ਹੱਲੇ ਠੀਕ ਆ ਮੇਰਾ ਪਹਿਲਾ ਘਰਵਲਾ ਵੀ ਇਤਰਾ ਗਿਆ ਤੇ ਹੁਣ ਵੀ ਇਤਰਾ ਗਿਆ ਵਾ ਦੱਸੋ ਹੁਣ ਕੀ ਕੀਤਾ ਜਾਵੇ ਤੇ ਕੀ ਮੰਗ ਕੀ ਕਰਦੇ ਤੁਸੀਂ ਸਾਨੂੰ ਸਾਫ ਚਾਹੀਦਾ ਵਾ ਅਸੀਂ ਉਹਨੂੰ ਕੋਠੀ ਚਣੀ ਵੜਨ ਦੇਣਾ ਤੇ ਉਹ ਕੋਠੀ ਦਿੰਦਾ ਸੀ ਪਹਿਲੇ ਕੋਠੀ ਚ ਰਹਿੰਦੀ ਸੀ ਜੜੀ ਰੁਪਾ ਵਾ ਦੇਂਦੀ ਕੋਠੀ ਚਾਹੀਉ ਨੂੰ ਸੀਲ ਕਰਾਉਣੀ ਕੋਠੀ ਐ ਕੋਠੀ ਚ ਨਹੀਂ ਉਹਨੂੰ ਵੜਨ ਦੇਣਾ ਅੱਛਾ ਰੂਪਾ ਜਿਹੜੀ ਤੁਹਾਡੇ ਹਸਬੰਦ ਦੀ ਭੈਣ ਸੀ ਉਹ ਹਾਂਜੀ ਉਹਦਾ ਕੋਈ ਚੱਕਰ ਹੀ ਉਹਨੇ ਮਰਵਾਇਆ ਤੁਹਾਡੇ ਘਰ ਹਾਂਜੀ ਮੇਰੇ ਘਰ ਵਾਲੇ ਨੇ ਮਰਵਾਇਆ ਵਾ ਕਿੰਨੇ ਮਰਵਾਇਆ ਜਿਹੜਾ ਮੇਰਾ ਜਿਹੜਾ ਮੇਰੀ ਭੈਣ ਨਾਨ ਦਾ ਘਰ ਵਾਲਾ ਨਾ ਉਹਨੇ ਮਰਵਾਇਆ ਸਾਡੇ ਜੀਜੇ ਨੇ ਅੱਛਾ ਹਾਂਜੀ ਮੈਂ ਡਿਊਟੀ ਕਰਦੀ ਹਾਂ ਤੁਹਾਡਾ ਤੇ ਹੋਰ ਕਿੱਥੋਂ ਦੇ ਰਹਿਣ ਵਾਲੇ ਤੁਸੀਂ ਮੈਂ ਮੁਸਕਾਨ ਆ ਮੈਂ ਕੋਟਮੀ ਸਿੰਘ ਤੋਂ ਰਹਿਨੀ ਆ ਗਲੀ ਨੰਬਰ 2 अच्छा की ਘਟਨਾ ਹੋਈ ਅੱਜ ਘਟਨਾ ਇਹ ਹੋਈ ਕਿ ਨਿਹੰਗਾਂ ਨੇ ਮੇਰੇ ਭਰਾ ਨੂੰ ਦਾਤਰਾ ਨਾਲ ਵੱਡ ਦਿੱਤਾ ਅੱਛਾ ਕੀ ਕਾਰਨ ਕੀ ਸੀ ਕਾਰਨ ਇਹ ਸੀਗਾ ਕਿ ਮੇਰੀ ਜਿਹੜੀ ਭੈਣ ਆ ਮੇਰਾ ਜੀਜਾ ਮੇਰੇ ਜੀਜੇ ਦੀ ਉਸ ਕੁੜੀ ਨਾਲ ਗੱਲਬਾਤ ਸੀ ਜਿਨ੍ਹਾਂ ਨੇ ਨਿਹੰਗਾ ਕੋ ਘਟਾਇਆ ਠੀਕ ਆ ਉਸ ਦੇ ਨਾਲ ਗੱਲਬਾਤ ਸੀ ਤੇ ਮੇਰਾ ਜੀਜਾ ਦੋ ਦਿਨਾਂ ਤੋਂ ਬਾਹਰ ਸੀ ਉਹਨੇ ਕੁੜੀ ਨੇ ਭਜਾਇਆ ਸੀਗਾ ਤੇ ਮੇਰਾ ਭਰਾ ਕਹਿੰਦਾ ਕਿ ਚੱਲ ਮੈਂ ਤੇਰਾ ਘਰ ਨਹੀਂ ਉਜੜਨ ਦੇਣਾ ਚੱਲ ਅਸੀਂ ਨਾ ਜਾਂਦੇ ਆ ਤੇ ਜੀਜੇ ਨੂੰ ਲੈ ਕੇ ਆਨੇ ਆ ਮਣਾ ਕੇ ਕੀ ਘਰ ਦੀਆਂ ਗੱਲਾਂ ਕਰਨ ਬੇੜਦੇ ਆ ਤੂੰ ਕਰੋਨਾ ਭੱਜ ਉਹ ਪਿਆਰ ਨਾਲ ਕਰੋ ਗਿਆ ਹਲੇ ਕੰਮ ਤੋਂ ਆਇਆ ਸੀ ਜਸਟ ਕੰਮ ਤੋਂ ਆਇਆ ਤੇ ਤੁਰੰਤ ਚਲਾ ਗਿਆ ਉਹਨੇ ਪਾਣੀ ਵੀ ਨਹੀਂ ਪੀਤਾ ਆਇਆ ਤੇ ਛਿੱਕਾ ਚਲਾ ਗਿਆ ਠੀਕ ਆ ਤੇ ਉਸ ਤੋਂ ਬਾਅਦ ਨਿਆਗਣੀਆਂ ਆਇਆ ਨਿਆੰਗਾ ਠੀਕ ਆ ਠੀਕਾ ਨਿਆੰਗਣਾਂ ਆਈ ਪਹਿਲੇ ਧਮਕੀਆਂ ਲਾਈਆਂ ਕਿ ਮੈਂ ਤੈਨੂੰ ਵੱਡ ਦੇਣਾ ਉਹ ਡਰਿਆ ਨਹੀਂ ਕਹਿੰਦਾ ਚੱਲ ਕੋਈ ਨਹੀਂ ਮੇਰੇ ਜੀਜੇ ਨੂੰ ਬੁਲਾਓ ਅਸੀਂ ਘਰੇ ਲੈ ਕੇ ਜਾਣਾ ਉਹਨੂੰ ਤੇ ਉਹ ਫਿਰ ਨਿਆੰਗਣੀਆਂ ਆਈਆਂ ਨਿਆੰਗਣੀਆਂ ਨੇ ਮੰਮੀ ਦੇ ਵਾਲ ਫੜਨੇ ਤੇ ਦੂਜੀ ਨਿਆੰਗਣੀ ਨੇ ਢਿੱਡ 'ਚ ਲੱਤਾਂ ਮਾਰਨੀ ਸਟਾਰਟ ਕਰਤੀਆਂ ਤੇ ਮਮਾ ਮੇਰੇ ਹੋ ਗਏ ਬੇਹੋਸ਼ ਉਹ ਨਿਚੇ ਨੂੰ ਉਹ ਨਿਆੰਗਣੀਆਂ ਗੱਡੀ 'ਚ ਬੈ ਗਈਆਂ ਤੇ ਉਹਨਾਂ ਨੇ ਮੇਰੇ ਭਰਾ ਦੇ ਧੋਣ ਵੱਢ ਕੇ ਗੁੱਟ ਵੱਢ ਕੇ ਤੇ ਬੱਚਾ ਲੱਗੇ ਭੱਜ ਗਿਆ ਹਾਂਜੀ ਤੇ ਨਹੀਂ ਤੁਹਾਡੇ ਭਰਾ ਦੀ ਕਿਹਦੇ ਨਾਲ ਗੱਲਬਾਤ ਸੀ ਉਹ ਮੇਰੇ ਭਰਾ ਦੀ ਗੱਲਬਾਤ ਨਹੀਂ ਸੀ ਮੇਰੇ ਜੀਜੇ ਦੀ ਗੱਲਬਾਤ ਸੀ ਤੇ ਮੇਰਾ ਭਰਾ ਚਾਹੁੰਦਾ ਸੀ ਮੇਰੀ ਭੈਣ ਦਾ ਘਰ ਨਾ ਉਜੜੇ ਹਾਂਜੀ ਜੀਜੇ ਦੀ ਗੱਲਬਾਤ ਕਿੰਨਾ ਸੀ ਕੋਈ ਜਿਹਦੀ ਗੱਲਬਾਤ ਰੂਪਾ ਨਾਲ ਤੇ ਉਹ ਕੋਈ ਤੁਹਾਡੇ ਮਹੱਲੇ ਦੀ ਸੀ ਸਾਡੇ ਮਹੱਲੇ ਦੀ ਪਹਿਲਾਂ ਸਾਡੇ ਮਹੱਲੇ 'ਚ ਰਹਿੰਦੀ ਸੀਗੀ ਠੀਕ ਹੈ ਬਾਅਦ ਵਿੱਚ ਉਹ ਚਲੇ ਗਈ ਉਧਰ ਪੜਲੇ ਮਹੱਲੇ 'ਚ ਤਾਂ ਕਰਕੇ ਚਲੇ ਗਈ ਕਿਉਂਕਿ ਮੇਰੇ ਜੀਜੇ ਨਾਲ ਮੇਲ ਨਹੀਂ ਸੀ ਹੋਣਾ ਅੰਮੋ ਸਾਹਮਣੇ ਪਹਿਲੇ ਸਾਡੇ ਸਾਹਮਣੇ ਰਹਿੰਦੀ ਸੀਗੀ ਇੱਕ ਮਹੀਨਾ ਹੋ ਗਿਆ ਨੇ ਮਕਾਨ ਚੇਂਜ ਕਰ ਲਿਆ ਉਧਰੋਂ ਚੇਂਜ ਕਰਕੇ ਮੇਰੇ ਜੀਜੇ ਦਾ ਉਧਰ ਜਿਆਦਾ ਆਉਣ ਜਾਣ ਹੋ ਗਿਆ ਉਹਦੇ ਕਰਕੇ ਮੇਰੇ ਭਰਾ ਨੂੰ ਗੁੱਸਾ ਚੜ ਗਿਆ ਮੇਰਾ ਭਰਾ ਕਹਿੰਦਾ ਚੱਲ ਆਪਾਂ ਜੀਜੇ ਨੂੰ ਬੈ ਕੇ ਸਮਝਾਣੇ ਆ ਜੀਜਾ ਮੇਰਾ ਵੀ ਨਹੀਂ ਲੱਭਾ ਉਹਨੂੰ ਵੀ ਨਾਲ ਲੈ ਗਏ ਤੇ ਭੱਜ ਗਿਆ ਸਾਰਾ ਟੱਬਰ ਮਾਰ ਕੇ ਮੇਰੇ ਭਰਾ ਨੂੰ ਦਾਤਰਾ ਨਾਲ ਤੇ ਹੁਣ ਕੀ ਥਾਣੇ ਆਏ ਕੀ ਮੰਗ ਕੀ ਕਰਦੇ ਸੀ ਆਸਾਨ ਨੂੰ ਇਨਸਾਫ ਚਾਹੀਦਾ ਆ ਅਜੀਪਾਲ ਨਾਮ ਦਾ ਵਿਅਕਤੀ ਆ ਜਿਸ ਦੀ ਉਮਰ ਕਰੀਬ 22 ਸਾਲ ਆ ਇਹਦਾ ਤਿੰਨ ਅਣਪਛਾਤੇ ਵਿਅਕਤੀਆਂ ਵੱਲੋਂ ਇਹਦਾ ਮਰਡਰ ਕੀਤਾ ਗਿਆ ਇਹਦੇ ਰਿਗਾਰਡਿੰਗ ਇਹਦੇ ਪਰਿਵਾਰ ਵੱਲੋਂ ਜਿਹੜੀ ਸਾਨੂੰ ਮੁੱਢਲੀ ਜਾਣਕਾਰੀ ਮਿਲ ਰਹੀ ਆ ਇਹਦਾ ਜਿਹੜਾ ਮਰਨ ਵਾਲਾ ਸ ਹੈ ਇਹਦਾ ਜਿਹੜਾ ਜੀਜਾ ਵਾ ਹੈਪੀ ਮਸੀ ਇਹਦੇ ਰੂਪਾ ਨਾ ਦੀ ਔਰਤ ਦੇ ਨਾਲ ਰਿਲੇਸ਼ਨ ਸੀ ਜੀ ਔਰ ਕੱਲ ਤੋਂ ਇਹ ਲੜਕੀ ਜਿਹੜਾ ਬਾ ਰੂਪਾ ਦੇ ਕੋਲ ਆ ਗਿਆ ਸੀ ਅੱਜ ਸ਼ਾਮ ਨੂੰ ਜਦੋਂ ਇਹ ਆਪਣਾ ਅਜੇ ਬਾਲੇ ਦੀ ਮਦਰ ਉਹ ਇਹਦੀ ਵਾਈਫ ਔਰ ਇਹਦੀ ਸਿਸਟਰ ਜਿਹੜੀ ਜਦੋਂ ਔਰ ਦੇ ਘਰ ਗਏ ਉਹਨਾਂ ਦੇ ਰੂਪਾ ਦੇ ਘਰ ਗਏ ਆ ਔਰ ਇਹਨਾਂ ਦਾ ਹੌਸ ਵਿੱਚ ਜਿਹੜਾ ਬੋਲਬਲਿਆ ਹੋਇਆ ਔਰ ਰੂਪਾ ਦੇ ਘਰ ਇੱਕ ਨਿਹੰਗ ਸਿੰਘ ਔਰ ਰਹਿ ਰਿਹਾ ਸੀ ਉਹਨਾਂ ਨੇ ਇੱਕ ਦੋ ਹੋਰ ਅਣਪਛਾਤੇ ਵਿਅਕਤੀ ਬੁਲਾਏ ਔਰ ਉਹਨਾਂ ਨੇ ਕਰਪਾਨਾ ਦੇ ਨਾਲ ਇਹਦਾ ਮਰਡਰ ਕਰਤਾ ਜਿਹਦੇ ਸਬੰਧ ਵਿੱਚ ਅਸੀਂ ਮਕਦਮਾ ਦਰਜ ਕਰਕੇ ਦੁਬਤੀਸ਼ ਕਰ ਰਹੇ ਹਾਂ ਸਰ ਕਿੰਨੀ ਉਮਰ ਸੀ ਲੜਕੇ ਦੀ ਦਿੱਤ ਹੋਈ ਲੜਕੇ ਦੀ ਉਮਰ ਕਰੀਬ 21 ਸਾਲ ਸੀ ਔਰ ਸਰ ਮੈਰਿਡ ਸੀ ਹਾਂਜੀ ਹਾਂਜੀ ਮੈਰਿਡ ਸੀ ਸਰ ਮੇਨ ਕਾਰਨ ਦਾ ਕੀ ਪਤਾ ਲੱਗਾ ਕੁਝ ਮੇਨ ਕਾਰਨ ਜਿਹੜਾ ਇਹਨਾਂ ਦੇ ਪਰਿਵਾਰ ਨੇ ਦੱਸਿਆ ਉਹਦੇ ਮੁਤਾਬਕ ਜਿਹੜਾ ਇਹਦਾ ਜੀਜਾ ਸੀ ਉਹਦੇ ਰਿਲੇਸ਼ਨ ਸੀ ਔਰ ਇਹ ਇਹਨੂੰ ਡੱਕਦੇ ਸੀ ਔਰ ਇਸੇ ਹਰਨਿਸ ਕਰਕੇ ਜਿਹੜੀ ਰੂਪਾ ਨੇ ਆਪਣੇ ਨਿਹੰਗ ਸਿੰਘਾਂ ਦੇ ਨਾਲ ਮਿਲ ਕੇ ਔਰ ਇਹਦਾ ਕਤਲ ਕੀਤਾ